ਹੈਲੋ ਫਰੈਂਡਸ, ਸਵਾਗਤ ਹੈ ਆਪਣੇ YouTube channel ਤੇ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਦੇ ਵਲੌਗ 'ਚ ਦਿਖਾਉਣਾ ਤੁਹਾਨੂੰ ਆਪਾਂ ਜਿਹੜਾ ਸਮਾਨ ਰਹਿ ਗਿਆ ਸੀ ਕੱਲ, ਤੇ ਉਹ ਕਰਨਾ ਅੱਜ ਆਪਾਂ ਲੋਡ, ਦਿਖਾਉਂਦੇ ਹਾਂ ਤੁਹਾਨੂੰ ਵਲੌਗ ਦੇ ਵਿੱਚ। ਲਓ ਜੀ, ਕ੍ਰੇਨ ਆਪਣੀ ਆ ਗਈ ਤੇ ਆ ਆਪਣਾ ਸਮਾਨ ਕੱਲ ਰਹਿ ਗਿਆ ਸੀ ਤੇ ਅੱਜ ਆਪਾਂ ਲੱਦਣਾ ਇਹ। ਪਹਿਲਾਂ ਆਪਾਂ ਐਲੀਵੇਟਰ ਨੂੰ ਪਾ ਲਈ ਬੈਲਟ। ਲਓ ਜੀ, ਐਲੀਵੇਟਰ ਆਪਣੇ ਤਾਂ ਵਾਲੇ ਦੋਵੇਂ ਰੱਖੇ ਗਏ ਤੇ ਹੁਣ ਆਪਾਂ ਪਾਉਣਾ ਕੂਲਰ ਵਾਲਾ ਪੱਖਾ। ਲਓ ਜੀ, ਪੱਖਾ ਚੱਕ ਲਿਆ। ਲਓ ਜੀ, ਪੱਖਾ ਵੀ ਰੱਖਿਆ ਗਿਆ। ਹੁਣ ਲਿਆਉਂਦੇ ਆਪਾਂ ਦੂਜੇ ਐਲੀਵੇਟਰ। ਹੁਣ ਚੱਕੀ ਆਪਾਂ ਜੀ ਕੂਲਰ ਵਾਲੀ ਸਾਈਕਲੋਨ।
ਮੈਂ ਸੋਹਣਾ ਜਿਹਾ ਆਇਆ।
ਲਓ ਜੀ, ਸਾਈਕਲੋਨ ਵੀ ਆਪਣੀ ਰੱਖੀ ਗਈ। ਤੇ ਹੁਣ ਚੱਕਣਾ ਆਪਾਂ ਪੈਲੇਟ ਵਾਲਾ ਹੌਪਰ। ਹੋਪਰ ਆਪਣਾ ਰੱਖਿਆ ਗਿਆ ਤੇ ਹੁਣ ਲਿਆਵਾਂਗੇ ਆਪਾਂ ਚੱਕ ਕੇ ਵੱਡੇ ਐਲੀਵੇਟਰ। ਲਓ ਜੀ, ਆਪਣੇ ਇਕੱਲੇ ਐਲੀਵੇਟਰ ਰਹਿ ਗਏ ਤੇ ਐਲੀਵੇਟਰ ਵੀ ਆਪਾਂ ਚੱਕ ਲਏ ਆਗੇ ਤੇ ਆਪਾਂ ਬੰਨ ਬੰਨ ਕੇ ਨਾਲ ਚੱਕੇ ਆ ਦੋ ਦੋ। ਲਓ ਜੀ, ਆਪਣੇ ਰਹਿ ਗਏ ਇਕੱਲੇ ਛੋਟੇ ਐਲੀਵੇਟਰ ਤੇ ਬਾਕੀ ਸਮਾਨ ਆਪਣਾ ਸਾਰਾ ਲੱਦਿਆ ਗਿਆ। ਲਓ ਜੀ, ਸਮਾਨ ਆਪਣਾ ਸਾਰਾ ਲੱਦਿਆ ਗਿਆ। ਤੇ ਵੀਡੀਓ ਆਪਣੀ ਕਿਵੇਂ ਲੱਗੀ ਕਮੈਂਟਾਂ 'ਚ ਦੱਸਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ।